ਬਲਕਿ ਜੀ, ਜੋ ਜਾਣਕਾਰੀ, ਇੱਕ ਹਾਦਸਾ ਵਾਪਰਿਆ ਦੇਰ ਰਾਤ, ਕਿੱਦਾਂ ਹਾਦਸਾ ਹੋਇਆ, ਕਿੰਨੇ ਇੱਥੇ ਇੰਜਰਡ ਹੈ, ਹੁਣ ਤੱਕ Truck ਨਹੀਂ ਜਿਹੜਾ ਨਿਕਲ ਸਕਿਆ, ਕੀ ਸਥਿਤੀ ਹੈ?
ਇਹ ਸਾਨੂੰ ਰਾਤ ਪਤਾ ਲੱਗਾ ਜੀ, ਕੋਈ ਮੋਟਰਸਾਈਕਲ ਨੂੰ ਟਕਰਾ ਕੇ ਤੇ Truck ਡਿੱਗਾ ਆਪਣਾ ਛੱਪੜ 'ਚ, ਤੇ ਰਾਤ ਕੋਈ ਸਾਧਨ ਨਹੀਂ ਮਿਲਿਆ ਕੋਈ ਕੱਢਣ ਵਾਸਤੇ, ਤੇ ਹੁਣ ਉਹ ਕੱਢ ਰਹੇ ਆ ਤੇ ਜਿਹੜੇ ਜ਼ਖਮੀ ਉਹ ਦਾਖਲ ਹੈ ਜੀ ਹਸਪਤਾਲ 'ਚ।
ਇਹ ਕਿੱਧਰੋਂ ਆ ਕੇ ਕਿੱਧਰ ਜਾ ਰਹੇ Truck ਤੇ ਮੋਟਰਸਾਈਕਲ ਵਾਲੇ ਕਿੱਧਰੋਂ ਆ ਕੇ ਕਿੱਧਰ ਜਾ ਰਹੇ?
ਜਿਹੜੇ ਮੋਟਰਸਾਈਕਲ ਵਾਲੇ ਆ, ਉਹ ਆ ਰਹੇ ਸੀ ਆਪਣੇ ਦਸਾਂਝ ਰੋਡ ਤੋਂ ਥੱਲਿਓਂ ਦੀ ਰੋਡ ਚੜ੍ਹਨ ਲੱਗੇ ਸੀਗੇ ਤੇ Truck ਆ ਰਿਹਾ ਸੀ ਧਰਮਕੋਟ ਸਾਈਡ ਤੋਂ ਮੋਗੇ ਜਾਣ ਲਈ।
ਕਿੰਨੇ ਜਣੇ ਜੀ ਮੋਟਰਸਾਈਕਲ ਸਵਾਰ?
ਤਿੰਨ ਜਣੇ।
ਉਹਨਾਂ ਦੀ ਹਾਲਤ ਕਿੱਦਾਂ ਹੈ ਜੀ?
ਅਜੇ ਤਾਂ ਫਿਲਹਾਲ ਤਾਂ ਉੱਥੇ ਆਪਣੇ ਦਾਖਲ ਹੀ ਆ, ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਆਈ ਉਹਨਾਂ ਬਾਰੇ ਕੋਈ।
ਇਹ ਜਿਹੜਾ Truck ਹੈ, ਕਾਹਦਾ Truck ਸੀਗਾ, ਕਿੱਧਰੋਂ ਅਹ, ਕਿ- ਕਿਹੜੀ ਸਥਿਤੀ ਤੇ ਜਿਹੜਾ ਹੁਣ ਤੱਕ ਨਿਕਲਿਆ ਜੀ?
ਇਹ Truck ਰੋਡ ਦਾ Truck ਸੀ, ਇਹ ਬਜਰੀ ਜਿਹੜਾ ਕ੍ਰੈਸ਼ਰ ਤੋਂ ਅਹ, ਲੈ ਕੇ ਜਾਂਦਾ ਉਹ Truck ਸੀਗਾ, ਤੇ ਉਹਨੂੰ ਕੱਢ ਰਹੇ ਆ ਹੁਣ।
Truck ਡਰਾਈਵਰ ਦਾ ਪਤਾ ਲੱਗਾ ਕੁਛ?
ਨਹੀਂ, Truck ਡਰਾਈਵਰ ਦਾ ਨਹੀਂ ਪਤਾ ਲੱਗਾ।
ਹੁਣ ਕੀ ਹਾਲਾਤ ਆ ਮੌਕੇ ਦੇ ਜੀ?
ਹੁਣ ਹਾਲਾਤ Truck ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਬਾਹਰ ਛੱਪੜ ਚੋਂ।
ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਾਈਡਰਾ ਜਿਹੜੀ ਬਾਰਾਂ ਘੰਟੇ ਤੋਂ ਬਾਅਦ ਹੁਣ ਆਈ ਹੈ, ਹਾਈਡਰਾ ਨਹੀਂ ਆਈ, ਪੁਲਿਸ ਪ੍ਰਸ਼ਾਸਨ ਲੇਟ ਪਹੁੰਚਿਆ।
ਨਹੀਂ, ਰਾਤ ਕੋਈ ਸਾਧਨ ਮਿਲਿਆ, ਰਾਤ ਬਾਰਾਂ ਇੱਕ ਵੱਜ ਗਏ ਇੱਥੇ ਰਾਤ ਦੇ, ਰਾਤ ਕੋਈ ਨਹੀਂ ਆਇਆ। ਹੁਣ ਹੁਣ ਵੀ ਲੱਗੇ ਕੋਸ਼ਿਸ਼ ਕਰ ਰਹੇ ਆ, ਦੋ ਘੰਟੇ ਹੋ ਗਏ ਡੇਢ।